ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ। ਅੱਜ ਬਣਾਉਣ ਲੱਗੇ ਹਾਂ ਜੀ ਕਰੇਲੇ। ਛੋਟੇ ਜਿਹੇ ਕਰੇਲੇ ਬਾਏ ਕੀਤੇ ਸੀਗੇ ਜੀ ਮਾਰਕੀਟ ਤੋਂ। ਇਹਨਾਂ ਨੂੰ ਮਸਾਲਾ ਭਰ ਕੇ ਤਿਆਰ ਕਰਾਂਗੇ। ਇਹਦੇ ਲਈ ਮਸਾਲਾ ਰੈਡੀ ਕਰਾਂਗੇ। ਪਹਿਲਾਂ ਗ੍ਰਾਈਂਡ ਕਰ ਲਓ ਮਸ਼ੀਨ 'ਚ, ਲਸਣ ਅਦਰਕ ਦਾ ਪੇਸਟ ਹੈ ਤੇ ਉਹ ਯੂਜ਼ ਕਰ ਲਓ, ਨਹੀਂ ਤਾਂ ਤੁਸੀਂ ਸਾਬਤ ਲਸਣ ਅਦਰਕ ਦਾ ਗ੍ਰਾਈਂਡ ਵੀ ਕਰ ਸਕਦੇ ਹੋ। ਓਨੀਅਨ ਵੀ ਵਿੱਚ ਗ੍ਰਾਈਂਡ ਕਰ ਲਓ। ਫਿਰ ਇਹਨਾਂ ਨੂੰ ਪ੍ਰੋਪਰਲੀ ਆਪਾਂ ਭੁੰਨਾਂਗੇ, ਐਨ ਥੋੜ੍ਹਾ ਟਾਈਮ ਲਵਾਵਾਂਗੇ, ਹੈ ਨਾ, ਪ੍ਰੋਪਰ ਬਰਾਊਨ ਕਰਕੇ ਕਿਸੇ ਪਾਸੋਂ ਕੱਚੇ ਨਾ ਰਹਿ ਜਾਣ। ਤੇ ਉਸ ਤੋਂ ਬਾਅਦ ਅਸੀਂ ਕੀ ਕਰਾਂਗੇ ਇਹਨੂੰ, ਇਸ ਤੋਂ ਬਾਅਦ ਇਹਦਾ ਮਸਾਲਾ ਭੁੰਨਾਂਗੇ। ਬਾਅਦ 'ਚ ਜਦੋਂ ਅਸੀਂ ਮਸਾਲਾ ਭੁੰਨਣਾ, ਉਹਨੂੰ ਵੀ ਮਤਲਬ ਸਰ੍ਹੋਂ ਦੇ ਤੇਲ 'ਚ ਹੀ ਪ੍ਰੋਪਰਲੀ ਐਨ ਚੰਗੀ ਤਰ੍ਹਾਂ, ਜਦੋਂ ਤੱਕ ਉਹ ਘਿਓ ਨਹੀਂ ਛੱਡ ਦੇਵੇ ਆਪਣਾ, ਉਹਨੂੰ ਚੰਗੀ ਤਰ੍ਹਾਂ ਭੁੰਨੋ ਸਾਰਾ, ਹੈ ਨਾ, ਵਧੀਆ ਤਰੀਕੇ ਨਾਲ। ਬਹੁਤ ਵਧੀਆ ਸਮੈਲ ਆਊਗੀ ਤੁਹਾਨੂੰ ਇਹਦੇ ਵਿੱਚੋਂ, ਬਹੁਤ ਵਧੀਆ। ਤੁਸੀਂ, ਮੈਨੂੰ ਪਤਾ ਜਿਹੜੇ ਕਰੇਲੇ ਲਾਈਕ ਕਰਦੇ ਆ, ਤੁਹਾਨੂੰ ਪਤਾ ਹੀ ਆ ਨਾ ਕਿ ਕਰੇਲੇ ਕਿੰਨੇ ਯੰਮੀ ਬਣਦੇ ਆ। ਉਸ ਤੋਂ ਬਾਅਦ ਪ੍ਰੋਪਰ ਜਦੋਂ ਬਰਾਊਨ ਜਿਹਾ ਹੋ ਗਿਆ ਨਾ ਇੱਦਾਂ ਇਹ, ਉਸ ਤੋਂ ਬਾਅਦ ਇਹਨੂੰ ਆਪਾਂ ਮਸਾਲੇ ਨੂੰ ਠੰਡਾ ਕਰ ਲਾਂਗੇ ਥੋੜ੍ਹਾ। ਠੰਡਾ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਜਿਹੜੇ ਕਰੇਲਿਆਂ 'ਚ ਭਰ ਲੈਣਾ ਹੈ ਨਾ, ਕਰੇਲਾ ਭਰ ਕੇ ਵਿੱਚ ਪ੍ਰੋਪਰ ਪੂਰਾ ਐਨ ਵਧੀਆ ਤਰੀਕੇ ਨਾਲ, ਥੋੜ੍ਹਾ ਵੱਧ ਹੀ ਬਣਾਇਓ ਕਿ ਵਧੀਆ ਤਰ੍ਹਾਂ ਫਿਲ ਹੋ ਜੇ। ਤੇ ਭਰਨ ਤੋਂ ਬਾਅਦ ਫਿਰ ਬਾਅਦ 'ਚ ਤੁਸੀਂ ਸਰਵ ਕਰ ਸਕਦੇ ਆ ਇਹਨੂੰ, ਕਿਸੇ ਟਿਫਨ 'ਚ ਪਾ ਕੇ ਰੱਖ ਲਓ ਜਾਂ ਕੁਛ, ਜਾਂ ਕਿਸੇ ਟਾਈਮ ਵੀ ਜੇ ਤੁਸੀਂ ਫੁਲਕੇ ਨਾਲ।